ਸਤਿ ਸ਼੍ਰੀ ਅਕਾਲ ਦੋਸਤੋ, CIBIL DA DOCTOR 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ, ਬੈਂਕ ਲੋਨ ਰਿਜੈਕਟ ਕਰਦਾ ਹੈ, ਕ੍ਰੈਡਿਟ ਰਿਪੋਰਟ ਖਰਾਬ ਹੁੰਦੀ ਹੈ, ਸਭ ਨੂੰ ਪਤਾ ਹੈ ਵੀ ਬੈਂਕ ਲੋਨ ਰਿਜੈਕਟ ਕਰ ਦੇਗਾ। CIBIL score down ਹੈ ਤਾਂ ਲੋਨ ਰਿਜੈਕਟ ਹੋ ਜਾਂਦਾ ਹੈ। ਇਸ ਤੋਂ ਇਲਾਵਾ ਕੀ ਕਾਰਨ ਹੁੰਦੇ ਹੈ ਵੀ ਬੈਂਕ ਲੋਨ ਰਿਜੈਕਟ ਕਰ ਦਿੰਦਾ ਹੈ? ਤੁਹਾਨੂੰ ਅਸੀਂ ਅੱਜ ਪੰਜ ਐਸੇ ਕਾਰਨ ਦੱਸਾਂਗੇ ਜਿਹੜਾ ਤੁਹਾਡਾ CIBIL score high ਹੋਣ ਦੇ ਬਾਵਜੂਦ ਤੇ ਤੁਹਾਡਾ ਕ੍ਰੈਡਿਟ ਰਿਪੋਰਟ ਠੀਕ ਹੋਣ ਦੇ ਬਾਵਜੂਦ ਵੀ ਤੁਹਾਡਾ ਲੋਨ ਰਿਜੈਕਟ ਹੋ ਜਾਂਦਾ ਹੈ, ਜਿਹੜੇ 'ਚ ਤੁਹਾਨੂੰ ਨੌਲੇਜ ਹੀ ਨਹੀਂ ਹੁੰਦੀ ਜਿਨ੍ਹਾਂ ਬਾਰੇ। ਇਹ ਸਾਡਾ ਇਹ ਪੰਜ ਪੁਆਇੰਟ ਦੱਸਣ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ, ਸਾਡਾ ਇਹ ਜੇ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਸਬਸਕ੍ਰਾਈਬ ਕਰ ਲਓ, ਤਾਂ ਜੋ ਪੈਣ ਵਾਲੀਆਂ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਮਿਲੀ ਜਾਵੇ ਤੇ ਤੁਸੀਂ ਆਉਣ ਵਾਲੀਆਂ ਅਗਲੀਆਂ ਵੀਡੀਓ ਵੀ ਦੇਖ ਸਕੋ। ਗੱਲ ਸ਼ੁਰੂ ਕਰੀਏ ਫਿਰ ਹੁਣ ਉਹ ਪੰਜ ਪੁਆਇੰਟਾਂ ਦੀ ਜਿਨ੍ਹਾਂ ਨਾਲ ਤੁਹਾਡਾ CIBIL score high ਹੋਣ ਦੇ ਬਾਵਜੂਦ, ਕ੍ਰੈਡਿਟ ਰਿਪੋਰਟ ਅੱਛੀ ਹੋਣ ਦੇ ਬਾਵਜੂਦ ਵੀ ਲੋਨ ਰਿਜੈਕਟ ਹੋ ਜਾਂਦਾ ਹੈ। ਉਹਦੇ ਵਿੱਚ ਪਹਿਲਾ ਪੁਆਇੰਟ ਹੈ ਮਿਸਮੈਚ। ਤੁਹਾਡੇ ਖਾਤੇ 'ਚ ਕੁਝ ਐਸੇ ਲੋਨ ਬੋਲਣ ਲੱਗ ਜਾਂਦੇ ਆ ਜਿਹੜੇ ਤੁਹਾਡੇ ਨਹੀਂ ਹੁੰਦੇ, ਕਿਸੇ ਹੋਰ ਦੇ ਲੋਨ ਹੈ, ਤੁਹਾਡੇ ਖਾਤੇ 'ਚ ਬੋਲ ਰਹੇ ਆ। ਤੁਸੀਂ ਕਦੀ ਜ਼ਿੰਦਗੀ 'ਚ ਲਿੱਤੇ ਨਹੀਂ, ਮਿਲੇ ਨਹੀਂ ਬੰਦਿਆਂ ਨੂੰ, ਜਾਣਦੇ ਨਹੀਂ, ਨਾਮ ਦੇ ਨਾਲ, ਡੇਟ ਆਫ ਬਰਥ ਨਾਲ, ਸਨ ਆਫ ਨਾਲ, ਏਰੀਆ ਨਾਲ, ਫੋਨ ਨੰਬਰ ਨਾਲ, ਕਿਸੇ ਵੀ ਚੀਜ਼ ਨਾਲ ਮੈਚ ਹੋ ਕੇ ਤੁਹਾਡੇ ਅਕਾਊਂਟ 'ਚ ਰਿਫਲੈਕਟ ਕਰਨ ਲੱਗ ਜਾਂਦੇ ਆ, ਜਿਹੜੇ ਉਹਨੇ ਖਰਾਬ ਕੀਤੇ ਹੁੰਦੇ ਆ ਜਾਂ ਲੋਨ ਜ਼ਿਆਦਾ ਲਿੱਤੇ ਹੁੰਦੇ ਆ, ਤੁਹਾਡੀ ਐਲੀਜੀਬਿਲਟੀ ਤੇ ਅਸਰ ਪਾ ਦਿੰਦੇ ਆ। ਉਸ ਕਰਕੇ ਤੁਹਾਡਾ ਲੋਨ ਰਿਜੈਕਟ ਹੋ ਜਾਂਦਾ ਹੈ ਮਿਸਮੈਚ ਕਰਕੇ। ਦੂਜਾ ਪੁਆਇੰਟ ਹੈ ਐਲੀਜੀਬਿਲਟੀ। ਅਸੀਂ ਪਿਛਲੀ ਇੱਕ ਵੀਡੀਓ ਜ਼ਿਕਰ ਕਰ ਚੁੱਕੇ ਹਾਂ। ਤੁਹਾਡੇ ਪਹਿਲਾਂ ਹੀ ਇੰਨੇ ਜ਼ਿਆਦਾ ਲੋਨ ਚੱਲ ਰਹੇ ਨੇ, ਤੁਸੀਂ ਹੋਰ ਨਵਾਂ ਲੋਨ ਅਪਲਾਈ ਕਰਦੇ ਹੋ, ਬੈਂਕ ਤੁਹਾਡੇ ਫਾਈਨੈਂਸ਼ੀਅਲ ਡਾਕੂਮੈਂਟਸ ਦੇ ਨਾਲ ਮੈਚ ਕਰਕੇ ਦੇਖਦਾ ਹੈ ਵੀ ਜਿੰਨੀ ਤੁਸੀਂ ਇਨਕਮ ਲੈ ਰਹੇ ਹੋ ਉਸ ਦੇ ਨੇੜੇ ਤੇੜੇ ਕਿਸ਼ਤਾਂ ਭਰ ਰਹੇ ਹੋ ਜਾਂ ਉਸ ਤੋਂ ਜ਼ਿਆਦਾ ਆਲਰੇਡੀ ਕਿਸ਼ਤਾਂ ਪੇ ਕਰ ਰਹੇ ਹੋ। ਤੁਸੀਂ ਹੋਰ ਨਵਾਂ ਲੋਨ ਲੈ ਕੇ ਉਹਦੀ ਕਿਸ਼ਤ ਭਰਨ ਦੇ ਕਾਬਿਲ ਡਾਕੂਮੈਂਟਸ ਤੁਹਾਡੇ ਨਹੀਂ ਹੈ ਜਾਂ ਨਜ਼ਰ ਨਹੀਂ ਆ ਰਿਹਾ ਬੈਂਕ ਨੂੰ, ਐਲੀਜੀਬਿਲਟੀ ਨਹੀਂ ਲੱਗ ਰਹੀ, ਤਾਂ ਐਲੀਜੀਬਿਲਟੀ ਬੇਸ ਤੇ ਤੁਹਾਡਾ ਕੇਸ ਉਹ ਰਿਜੈਕਟ ਕਰ ਦਿੰਦਾ ਹੈ, CIBIL score high ਹੋਣ ਦੇ ਬਾਵਜੂਦ, ਸਾਰੇ ਪੁਰਾਣੇ ਲੋਨ ਚੱਲਦੇ ਠੀਕ ਹੋਣ ਦੇ ਬਾਵਜੂਦ ਵੀ। ਤੀਜਾ ਪੁਆਇੰਟ ਹੈ ਇਨਕੁਆਇਰੀ। ਬੜਾ ਮੇਜਰ ਇਸ਼ੂ ਹੈ ਅੱਜਕੱਲ੍ਹ ਇਹ, ਲੋਕਾਂ ਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਹੈ। ਤੁਹਾਡਾ CIBIL score ਬਹੁਤ ਅੱਛਾ ਚੱਲ ਰਿਹਾ ਹੈ, ਤੁਹਾਡੀ ਐਲੀਜੀਬਿਲਟੀ ਵੀ ਹੈ, ਤੁਸੀਂ ਜਿੰਨਾ ਕਮਾਉਂਦੇ ਹੋ ਸਿਰਫ ਉਹਦਾ 20-25% ਕਿਸ਼ਤਾਂ ਦੇ ਰਹੇ ਹੋ, 75% ਤੁਸੀਂ ਬਚਾ ਰਹੇ ਹੋ, ਪਰ ਫਿਰ ਵੀ ਤੁਹਾਡਾ ਲੋਨ ਰਿਜੈਕਟ ਹੋ ਜਾਂਦਾ ਹੈ ਸਿਰਫ ਇਨਕੁਆਇਰੀ ਕਰਕੇ। ਤੁਹਾਡੇ CIBIL ਦੀ ਕ੍ਰੈਡਿਟ ਰਿਪੋਰਟ ਦੇ ਵਿੱਚ ਇਨਕੁਆਇਰੀ ਬਹੁਤ ਜ਼ਿਆਦਾ ਪਈ ਹੁੰਦੀ ਹੈ, ਉਸ ਕਰਕੇ ਵੀ ਬੈਂਕ ਤੁਹਾਡਾ ਲੋਨ ਰਿਜੈਕਟ ਕਰ ਦਿੰਦਾ ਹੈ, ਸਭ ਕੁਝ ਕ੍ਰੈਡਿਟ ਰਿਪੋਰਟ ਠੀਕ ਹੋਣ ਦੇ ਬਾਵਜੂਦ ਵੀ। ਇਨਕੁਆਇਰੀ ਇੱਕ ਬਹੁਤ ਵੱਡਾ ਰੀਜ਼ਨ ਹੋਣ ਲੱਗ ਗਿਆ ਕੇਸ ਰਿਜੈਕਟ ਹੋਣ ਦਾ। ਇਹ ਤੀਜਾ ਪੁਆਇੰਟ ਹੈ, ਨੋਟ ਕਰ ਲਿਓ, ਇਨਕੁਆਇਰੀ ਘੱਟ ਤੋਂ ਘੱਟ ਪਵਾਓ। ਚੌਥਾ ਪੁਆਇੰਟ ਹੈ, ਤੁਸੀਂ ਕਿਸੇ ਲੋਨ ਲਈ ਅਪਲਾਈ ਕੀਤਾ ਹੈ, ਸੇਮ ਉਹੀ ਲੋਨ ਤੁਸੀਂ ਰੀਸੈਂਟਲੀ ਲੈ ਕੇ ਹਟੇ ਹੋ। ਤੁਸੀਂ ਕੋਈ ਕਾਰ ਦੇ ਲੋਨ, ਨਵੀਂ ਕਾਰ ਦੇ ਲੋਨ ਲਈ ਅਪਲਾਈ ਕੀਤਾ ਹੈ ਤੇ ਤੁਸੀਂ 1 ਮਹੀਨਾ ਪਹਿਲਾਂ, 2 ਮਹੀਨਾ ਪਹਿਲਾਂ ਇੱਕ ਨਵੀਂ ਕਾਰ ਲੈ ਕੇ ਹਟੇ ਹੋ ਤੇ ਉਸਦਾ ਲੋਨ ਰਿਫਲੈਕਟ ਕਰ ਗਿਆ ਤੁਹਾਡੀ ਰਿਪੋਰਟ 'ਚ। ਬੈਂਕ ਕਹਿੰਦਾ ਹੁਣ ਇੱਕ ਤੁਸੀਂ ਲੋਨ ਲੈ ਕੇ ਹਟੇ ਹੋ ਤੇ ਦੂਜਾ ਫਿਰ ਲੋਨ ਲੈ ਰਹੇ ਹੋ, ਕੀ ਕਰਨੀ ਹੈ ਦੋ ਕਾਰਾਂ ਇਕੱਠੀਆਂ ਇੱਕੋ ਦਮ?
ਬੈਂਕ ਉਸ ਬੇਸ ਤੇ ਵੀ ਲੋਨ ਰਿਜੈਕਟ ਕਰ ਦਿੰਦਾ ਹੈ। ਸੇਮ ਇਸ ਤਰ੍ਹਾਂ ਕੋਈ ਪ੍ਰਾਪਰਟੀ ਦਾ ਲੋਨ ਹੁੰਦਾ ਹੈ, ਤੁਸੀਂ ਕੋਈ ਹੋਮ ਲੋਨ ਲੈ ਕੇ ਹਟੇ ਹੋ, ਹਜੇ ਉਹਦੀਆਂ 15-20 ਕਿਸ਼ਤਾਂ ਜਾਂ 10 ਕਿਸ਼ਤਾਂ ਗਈਆਂ ਨੇ, ਤੁਸੀਂ ਦੁਬਾਰਾ ਫੇਰ ਲੋਨ ਲਈ ਅਪਲਾਈ ਕਰਤਾ ਹੈ, ਐਲੀਜੀਬਿਲਟੀ ਤੁਹਾਡੀ ਇੰਨੀ ਹੈ ਨਹੀਂ ਸੀਗੀ ਜਾਂ ਬੈਂਕ ਨੂੰ ਰਿਸਕ ਹੋ ਗਿਆ, ਉਸ ਕਰਕੇ ਵੀ ਤੁਹਾਡਾ ਲੋਨ ਰਿਜੈਕਟ ਕਰ ਦਿੱਤਾ ਜਾਂਦਾ ਹੈ, ਸੇਮ ਪ੍ਰੋਡਕਟ ਦੀ ਦੁਬਾਰਾ ਇਨਕੁਆਇਰੀ ਹੋ ਰਹੀ ਹੋਵੇ, ਚਾਹੇ ਉਸੇ ਬੈਂਕ ਤੋਂ ਚਾਹੇ ਕਿਸੇ ਹੋਰ ਬੈਂਕ ਤੋਂ। ਇਹ ਵੀ ਇੱਕ ਰੀਜ਼ਨ ਹੁੰਦਾ ਹੈ ਜਿਹੜਾ ਤੁਹਾਡਾ ਲੋਨ ਰਿਜੈਕਟ ਕਰ ਦਿੱਤਾ ਜਾਂਦਾ ਹੈ। ਚੌਥਾ ਪੁਆਇੰਟ ਹੈ, ਸੇਮ ਬੈਂਕ 'ਚ ਹੀ ਲੋਨ ਅਪਲਾਈ ਕਰਤਾ। ਤੁਸੀਂ ਉਸ ਬੈਂਕ 'ਚ 2 ਮਹੀਨੇ ਪਹਿਲਾਂ ਲੋਨ ਅਪਲਾਈ ਕੀਤਾ ਸੀ, ਨਹੀਂ ਲਿੱਤਾ ਤੁਸੀਂ, ਕੋਈ ਕਾਰਨ ਹੋ ਗਿਆ, ਚੇਂਜ ਹੋ ਗਿਆ, ਪੋਸਟਪੋਨ ਹੋ ਗਿਆ, ਦੁਬਾਰਾ ਫਿਰ ਤੁਸੀਂ ਉਸ ਬੈਂਕ 'ਚ ਪਾਤਾ, ਤਾਂ ਉਹ ਬੈਂਕ ਦੁਬਾਰਾ ਇਨਕੁਆਇਰੀ ਆਏ ਤੇ ਤੁਹਾਡਾ ਕੇਸ ਰਿਜੈਕਟ ਕਰ ਸਕਦਾ ਹੈ। ਚਾਹੇ ਸਭ ਕੁਝ ਠੀਕ ਸੀ, ਚਾਹੇ ਤੁਸੀਂ ਉਹ ਲੋਨ ਲਿੱਤਾ ਨਹੀਂ ਸੀ, ਚਾਹੇ ਉਹ ਬੈਂਕ ਨੇ ਰਿਜੈਕਟ ਨਹੀਂ ਕੀਤਾ, ਤਾਂ ਵੀ ਤੁਹਾਡਾ ਉਹ ਲੋਨ ਰਿਜੈਕਟ ਕਰ ਦੇਗਾ ਬੈਂਕ, ਕਿਉਂਕਿ ਉਹਨਾਂ ਦਾ ਇੰਟਰਨਲ ਇੱਕ ਡਿਡਿਊਪ ਸਿਸਟਮ ਹੁੰਦਾ ਹੈ ਜਿਸ ਦੇ ਵਿੱਚ ਉਹ ਕਹਿੰਦਾ ਵੀ ਬੈਂਕ ਬੰਦੇ ਨੇ ਪਹਿਲਾਂ ਲੋਨ ਅਪਲਾਈ ਕੀਤਾ ਸੀ, ਲਿੱਤਾ ਨਹੀਂ, ਜੇ ਕੋਈ ਵੀ ਰੀਜ਼ਨ ਹੋ ਸਕਦਾ ਹੈ, ਬੈਂਕ ਕਹੇਗਾ ਸਾਡੇ ਕਲਰਿੰਗ 'ਚ ਫਿੱਟ ਨਹੀਂ ਹੋ ਰਿਹਾ, ਸਭ ਕੁਝ ਠੀਕ ਹੈ, ਪਰ ਅਸੀਂ ਇਸ ਬੰਦੇ ਨੂੰ ਲੋਨ ਨਹੀਂ ਦੇਵਾਂਗੇ। ਸੋ ਇਹ ਪੰਜ ਪੁਆਇੰਟ ਹੈ ਜਿਹੜਾ ਤੁਹਾਡਾ ਕ੍ਰੈਡਿਟ ਰਿਪੋਰਟ ਠੀਕ ਹੋਣ ਦੇ ਬਾਵਜੂਦ, ਸਭ ਕੁਝ ਓਕੇ ਹੋਣ ਦੇ ਬਾਵਜੂਦ, CIBIL score high ਹੋਣ ਦੇ ਬਾਵਜੂਦ ਵੀ ਤੁਹਾਡਾ ਲੋਨ ਰਿਜੈਕਟ ਹੋਣ ਦਾ ਕਾਰਨ ਬਣਦੇ ਨੇ। ਧਿਆਨ ਰੱਖੋ ਇਹਨਾਂ ਪੁਆਇੰਟਾਂ ਦਾ। ਕਦੀ ਵੀ ਅੱਗੇ ਤੋਂ ਕੋਈ ਲੋਨ ਲੈਣਾ ਹੋਵੇ ਤੇ ਲੋਨ ਲੈਣ ਤੋਂ ਪਹਿਲਾਂ ਹੀ ਵਰਕਿੰਗ ਕਰਨੀ ਸ਼ੁਰੂ ਕਰ ਦਿਓ, ਤਾਂ ਜੋ ਤੁਹਾਨੂੰ ਸਮੇਂ ਸਿਰ ਕੋਈ ਦਿੱਕਤ ਨਾ ਆਵੇ, ਲੋਨ ਰਿਜੈਕਟ ਨਾ ਹੋਵੇ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤਾਂ ਜੋ ਹੋਰਾਂ ਨੂੰ ਵੀ ਇਸ ਬਾਰੇ ਪਤਾ ਲੱਗ ਸਕੇ। Thank you.